ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੇਰੇ ਨਾਲ ਜੇਵੀਐਸ ਟਾਈਮਸ ਤੋਂ ਜਗਵੀਰ ਆਜ਼ਾਦ, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਅ, ਥਾਣਾ ਨਿਹਾਲ ਸਿੰਘ ਵਾਲਾ ਦੇ ਪਿੰਡ ਧੂਰਕੋਟ ਰਣਸੀਂਹ ਦੇ ਬਿਲਕੁਲ ਵਿਚਕਾਰ ਜਿਹੜੀ ਜਗ੍ਹਾ ਜਿੱਥੇ ਚੁਰਸਤਾ ਬਣਦਾ ਹੈ ਔਰ ਇਸ ਦੇ ਆਸ-ਪਾਸ ਧੂਰਕੋਟ, ਨੰਗਲ, ਰਣਸੀਂਹ, ਲੋਹਾਰਾ, ਇਹਨਾਂ ਪਿੰਡਾਂ ਦੇ ਵਿਚਕਾਰ ਇਹ ਚੁਰਸਤਾ ਹੈ। ਔਰ ਅ, ਸਭ ਤੋਂ ਵੱਡੀ ਜਿਹੜੀ ਅਪਡੇਟ ਤੁਹਾਨੂੰ ਦੱਸ ਦਈਏ ਕਿ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਅੱਜ ਧੂਰਕੋਟ ਰਣਸੀਂਹ ਦੇ ਵਿਚਕਾਰ ਇਹ ਮੱਛੀ ਫਾਰਮ ਹੈ, ਜਿਹੜਾ ਸਪਾਰਕ ਇੱਕ ਫਿਸ਼ ਫਾਰਮ ਹੈ, ਔਰ ਇਸ ਮੱਛੀ ਫਾਰਮ ਦੇ ਉੱਪਰ ਇੱਥੋਂ ਦੇ ਜਿਹੜੇ ਸਿਕਿਉਰਿਟੀ ਗਾਰਡ ਕਹਿ ਲਈਏ, ਚੌਕੀਦਾਰ, ਜਿਹੜੇ ਲੰਮੇ ਸਮੇਂ ਤੋਂ ਅ, ਜਿਹੜਾ ਇੱਥੇ ਦੇਖ ਰੇਖ ਕਰਦੇ ਆ ਰਹੇ ਸੀ, ਔਰ ਬੀਤੀ ਰਾਤ ਜਿਹੜੇ ਅ, ਉਹਨਾਂ ਦਾ ਸਨਸਨੀਖੇਜ਼ ਤਰੀਕੇ ਦੇ ਨਾਲ ਇੱਥੇ ਆਪਣੇ ਫਿਸ਼ ਫਾਰਮ ਤੇ ਪਹੁੰਚਦੇ ਆ ਤਾਂ ਉਹ ਜਿਹੜਾ ਦੇਖਦੇ ਆ ਕਿ ਉਹਨਾਂ ਦਾ ਜਿਹੜਾ ਚੌਕੀਦਾਰ ਉਹ ਬੁਰੀ ਤਰ੍ਹਾਂ ਖੂਨ ਦੇ ਨਾਲ ਲੱਥਪੱਥ ਹੈ, ਜਿਹੜਾ ਅ, ਮੰਜੇ ਦੇ ਉੱਪਰ ਪਿਆ ਹੋਇਆ ਔਰ ਅ, ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੇਰੇ ਨਾਲ ਜੀਵੀਐਸ ਟਾਈਮਸ ਤੋਂ ਜਗਵੀਰ ਆਜ਼ਾਦ। ਜਗਵੀਰ ਜੀ, ਜਿਸ ਢੰਗ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਪਿਛਲੇ ਲੰਮੇ ਸਮੇਂ ਤੋਂ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਘਟਨਾਵਾਂ ਦਾ ਦੌਰ ਅ, ਜਿਹੜਾ ਇਹ ਥੰਮਣ ਦਾ ਨਾਮ ਨਹੀਂ ਲਿਆ ਰਿਹਾ। ਪਿਛਲੇ ਅ, ਅ, ਸਮੇਂ ਦੌਰਾਨ ਅਸੀਂ ਦੇਖਿਆ ਕਿ ਪਿੰਡ ਧੂਰਕੋਟ ਦੇ ਵਿੱਚ ਜਿਸ ਤਰ੍ਹਾਂ ਅ, ਗੋਲੀ ਕਾਂਡ ਹੋਇਆ, ਉਸ ਤੋਂ ਬਾਅਦ
ਹੂੰ। ਜਾਣੇ ਜਾਂਦੇ ਨੇ। ਸਰਪੰਚ ਪ੍ਰੀਤਨਪਾਲ ਮਿੰਟੂ ਵੀ ਇੱਥੇ ਪਹੁੰਚੇ, ਉਹਨਾਂ ਨੇ ਦੱਸਿਆ ਕਿ ਬ- ਬੜਾ ਫੱਕਰ ਬੰਦਾ ਸੀ, ਪਰ ਅ, ਚੋਰਾਂ ਦਾ ਇਸ ਤਰੀਕੇ ਦੇ ਨਾਲ ਜਾਨਲੇਵਾ ਹਮਲਾ ਕਰਕੇ ਮਾਰਨਾ ਅ, ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਚ ਆਉਂਦਾ। ਅ, ਤੁਹਾਨੂੰ ਕੀ ਲੱਗਦਾ ਹੋ ਰਿਹਾ?
ਚੋਰੀ ਚੋਰੀ ਦਾ ਨਹੀਂ ਕਹਿ ਸਕਦੇ, ਕਿਉਂਕਿ ਹਲੇ ਤੱਕ ਜਿਹੜੀ ਅ, ਵੈਸੇ ਤਾਂ ਪੁਲਿਸ ਜਾਂਚ ਦੇ ਵਿੱਚ ਅ, ਅ, ਜਿਹੜੀ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਪਰ ਜਦੋਂ ਮਾਲਕ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਚੋਰੀ ਕੁਝ ਨਹੀਂ ਹੋਇਆ ਹੈਗਾ।
ਬਿਲਕੁਲ।
ਇਹ ਚੀਜ਼ ਇੱਕ ਜ਼ਰੂਰ ਸ਼ੱਕ ਅ, ਸ਼ੱਕ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਜੇ ਚੋਰੀ ਚੋਰ ਹੁੰਦੇ ਅ, ਤਾਂ ਕੋਈ ਨਾ ਕੋਈ ਚੀਜ਼ ਉੱਥੋਂ ਚੋਰੀ ਹੁੰਦੀ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੋਇਆ।
ਚੋਰੀ ਕਰ ਹੂੰ।
ਅ, ਇਹ ਤਾਂ ਪੁਲਿਸ ਜਾਂਚ ਦੇ ਵਿੱਚ ਹੀ ਸਾਹਮਣੇ ਆਊਗਾ ਕਿ ਕੀ ਮਨਸ਼ਾ ਸੀ, ਕੀ ਔਨ the spot ਕੋਈ ਅਜਿਹੀ ਅ, ਸੰਭਾਵਨਾ ਬਣੀ ਕਿ ਜਿਸ ਤੋਂ ਇਹ ਹੋਇਆ, ਜਾਂ ਇਹ ਕੋਈ ਪਲੈਨਡ ਮਰਡਰ।
ਹੂੰ। ਹੂੰ।
ਇਹ ਆਪਾਂ ਹਾਲੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਬਹੁਤ ਸ਼ੁਰੂਆਤੀ ਹੈ ਜਾਂਚ ਤੇ, ਪਰ ਕਿਤੇ ਨਾ ਕਿਤੇ ਅ, ਇਲਾਕੇ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਹੈ।
ਬਿਲਕੁਲ। ਹੂੰ। ਬਿਲਕੁਲ ਬਣਿਆ ਗਾ। ਜੇਕਰ ਪ੍ਰਦੀਪ ਅ, ਇੱਥੋਂ ਦੇ ਇਸ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਲਗਭਗ ਇੱਕ ਸਾਲ ਹੋ ਗਿਆ ਹਜੇ ਅੰਡਰ ਕੰਸਟਰਕਸ਼ਨ ਦਾ ਸਾਰਾ ਕੰਮ ਤੇ ਸੀਸੀਟੀਵੀ ਵੀ ਨਹੀਂ ਇੱਥੇ ਲੱਗੇ ਹੋਏ, ਤਾਂ ਕਿਤੇ ਨਾ ਕਿਤੇ ਅ, ਇਹ ਵੀ ਚੀਜ਼ ਆਉਂਦੀ ਆ ਵੀ ਅ, ਪੁਲਿਸ ਪਹੁੰਚੀ ਹੋਈ ਆ ਤੇ ਉਹਨਾਂ ਦਾ ਕਹਿਣਾ ਕਿ ਜਿਹੜੇ ਸੀਸੀਟੀਵੀ ਲੱਗੇ ਨੇ, ਆਮ ਜਿਹੜੇ ਰੋਡ ਬਣੇ ਹੋਏ ਨੇ, ਤੇ ਕੋਈ ਨਾ ਕੋਈ ਫੁਟੇਜ ਆਊਗਾ।
ਚੱਲ ਰਿਹਾ ਸੀ। ਜੀ ਜੀ, ਕਿਉਂਕਿ ਸੀਸੀਟੀਵੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮੱਛੀ ਫਾਰਮ ਹੈ ਇਹ ਹਾਲੇ ਅੰਡਰ ਕੰਸਟਰਕਸ਼ਨ ਹੈ, ਇਹ ਪੂਰਾ ਨਹੀਂ ਹੋਇਆ।
ਜੀ। ਹੂੰ।
ਇੱਥੇ ਜਿਹੜਾ ਕੋਈ ਸੀਸੀਟੀਵੀ ਕੈਮਰਾ ਨਹੀਂ ਹੈਗਾ ਇੱਥੇ ਲੱਗਿਆ।
ਹੂੰ।
ਪਰ ਪੁਲਿਸ ਜਿਹੜੀ ਆ- ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਜਿਹੜਾ ਆਊਟਲੈਟ ਹੈ, ਪਿੰਡਾਂ ਦੇ ਜਿਹੜੇ ਬਾਹਰਲੇ ਅ, ਪਾਸੇ ਜਿਹੜੇ ਘਰ ਨੇ ਜਾਂ ਅ, ਉਹ- ਉੱਥੋਂ ਜਿਹੜੇ ਸੀਸੀਟੀਵੀ ਆ ਉਹਨਾਂ ਨੂੰ ਵੀ ਪੁਲਿਸ ਖੰਗਾਲਣ ਦੀ ਕੋਸ਼ਿਸ਼ ਕਰੂਗੀ ਕਿ ਉਹਨਾਂ ਤੋਂ ਉਹ ਕੁਝ ਕਲੂ ਮਿਲ ਸਕੇ।
ਜੀ। ਹੂੰ। ਹੂੰ
ਪਰ ਅ, ਫਿਲਹਾਲ ਹਜੇ ਜਿਹੜਾ ਅ, ਪੁਲਿਸ ਦੇ ਹੱਥ ਹਜੇ ਕੋਈ ਕਲੂ ਨਹੀਂ ਲੱਗਿਆ ਹੈਗਾ ਔਰ ਅ, ਇਸੇ ਲਈ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਵੀ ਹਜੇ ਉਹਨਾਂ ਨੇ ਪਰਹੇਜ਼ ਹੀ ਕੀਤਾ ਕਿ ਅ, ਕਿਉਂਕਿ ਹਜੇ ਸ਼ੁਰੂਆਤੀ ਜਾਂਚ ਹੈ, ਹਜੇ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ ਬਿਲਕੁਲ
ਪਰ ਫਿਲਹਾਲ ਪਰਿਵਾਰ ਨੂੰ ਵੱਡਾ ਘਾਟਾ ਹੈ, ਕਿਉਂਕਿ ਅ, ਇੱਕ ਅ, ਇਸ ਤਰ੍ਹਾਂ ਪਰਿਵਾਰ ਦੇ ਮੁਖੀ ਦਾ ਚਲੇ ਜਾਣਾ ਅ, ਪਰਿਵਾਰ ਦੇ ਲਈ ਇੱਕ ਵੱਡਾ ਘਾਟਾ ਹੈ ਕਹਿ ਸਕਦੇ ਹਾਂ। ਔਰ ਨਾਲ ਦੀ ਨਾਲ ਇਲਾਕੇ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਅ, ਕਾਫੀ ਜਿਹੜਾ ਸਹਿਮ ਦਾ ਮਾਹੌਲ ਅ, ਮਹਿਸੂਸ ਕੀਤਾ ਜਾ ਸਕਦਾ ਹੈ।
ਹੂੰ ਬਿਲਕੁਲ। ਅ, ਪ੍ਰਦੀਪ, ਜੇਕਰ ਆਪਾਂ ਪਰਿਵਾਰ ਦੇ ਨਾਲ ਵੀ ਦਰਸ਼ਕੋ ਅ, ਗੱਲਬਾਤ ਹੋ ਚੁੱਕੀ ਹੈ ਔਰ ਅ, ਪੁਲਿਸ ਪ੍ਰਸ਼ਾਸਨ ਦਾ ਅਜੇ ਪੱਖ ਜਾਣਨਾ ਬਾਕੀ ਹੈ ਔਰ ਮਾਲਕ ਦੇ ਨਾਲ ਵੀ ਗੱਲਬਾਤ ਹੋਈ ਹੈ। ਆਫ ਰਿਕਾਰਡ ਤੁਹਾਡੇ ਸਾਰਾ ਕੁਝ ਰਿਕਾਰਡ ਹੋ ਰਿਹਾ, ਇਹਨਾਂ ਦੋਨਾਂ ਚੈਨਲਾਂ ਦੇ ਉੱਪਰ ਅਪਡੇਟ ਹੋਵੇਗਾ। ਅ, ਪ੍ਰਦੀਪ ਜੀ, ਆਪਾਂ ਮੈਂ ਕਹਿੰਦਾ ਕਿ ਅਮਰਜੀਤ ਐਸਐਚਓ ਦੇ ਨਾਲ ਗੱਲਬਾਤ
ਜੀ ਜੀ, ਜਲਦੀ ਅਸੀਂ ਤੁਹਾਨੂੰ ਅ, ਇਸ ਮਾਮਲੇ ਨੂੰ ਲੈ ਕੇ ਜਿਹੜੀ ਅਪਡੇਟ ਹੈ ਅ, ਤੁਹਾਨੂੰ ਦਿੰਦੇ ਰਵਾਂਗੇ। ਪੁਲਿਸ ਪ੍ਰਸ਼ਾਸਨ ਦਾ ਕੀ ਪੱਖ ਹੈ, ਕੋਸ਼ਿਸ਼ ਕਰਦੇ ਹਾਂ ਐਸਐਚਓ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕਿ ਜਾਂਚ ਤੋਂ ਕੀ ਕੁਝ ਸਾਹਮਣੇ ਆਇਆ। ਅ, ਫਿਲਹਾਲ ਸਾਨੂੰ ਦਿਓ ਇਜਾਜ਼ਤ, ਤੁਸੀਂ ਅ, ਦੇਖਦੇ ਰਹਿਣਾ ਹੈ Real Fact News ਤੇ ਜੇਵੀਐਸ ਟਾਈਮਸ। ਇਸ ਮਸਲੇ ਨੂੰ ਲੈ ਕੇ ਜਲਦੀ ਅ, ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ।